ਸਬਸਕ੍ਰਾਈਬ ਕਰੋ LivingPunjab News channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਕੈਬਨਿਟ ਮੰਤਰੀ aruna chaudhary ਦੀ ਸਰਪੰਚਾਂ ਨੂੰ ਹਦਾਇਤ, ਕਿਹਾ ਸਰਕਾਰ ਵੱਲੋਂ ਮਿਲੇ ਫੰਡਾਂ ਦਾ ਸਹੀ ਇਸਤੇਮਾਲ ਕਰਨ ਸਰਪੰਚ। ਦੋ ਸੌ ਵੀਹ ਪੰਚਾਇਤਾਂ ਨੂੰ ਸੱਤ ਕਰੋੜ ਅਠਤਾਲੀ ਲੱਖ ਰੁਪਏ ਦੇ ਚੈੱਕ ਤਕਸੀਮ। ਪੰਜਾਬ ਸਰਕਾਰ ਪਿੰਡਾਂ ਨੂੰ ਵੀ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣ ਲਈ ਠੋਸ ਉਪਰਾਲੇ ਕਰ ਰਹੀ ਹੈ। ਪਿੰਡਾਂ ਨੂੰ ਵੀ ਸ਼ਹਿਰਾਂ ਵਰਗਾ ਬਣਾ ਕੇ ਇਹ ਭਿੰਨ ਭੇਦ ਖਤਮ ਕਰਨ ਲਈ ਯਤਨ ਕੀਤੇ ਜਾ ਰਹੇ ਹਨ। ਇਹ ਵਿਚਾਰ dinanagar ਤੋਂ ਵਿਧਾਇਕਾ ਅਤੇ ਪੰਜਾਬ ਦੀ ਕੈਬਨਿਟ ਮੰਤਰੀ aruna chaudhary ਨੇ ਅੱਜ ਬੀਡੀਪੀਓ ਦਫ਼ਤਰ ਵਿਖੇ ਵਿਧਾਨ ਸਭਾ ਹਲਕਾ dinanagar ਦੀਆਂ ਦੋ ਸੌ ਵੀਹ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਚੈੱਕ ਵੰਡਣ ਵੇਲੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਹੇ। ਇਸ ਮੌਕੇ ਤੇ ਆਪਣੇ ਸੰਬੋਧਨ 'ਚ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਨੇ ਕਿਹਾ ਕਿ ਪਿਛਲੀ ਸਰਕਾਰ ਦੇ ਸਮੇਂ ਤੋਂ dinanagar ਹਲਕੇ ਦੇ ਕੰਮ ਠੱਪ ਪਏ ਹੋਏ ਸਨ, ਜਿਨ੍ਹਾਂ ਨੂੰ ਕੈਬਨਿਟ ਮੰਤਰੀ aruna chaudhary ਦੇ ਯਤਨਾਂ ਸਦਕਾ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਵਕਤ ਪੁਲਾਂ, ਸੜਕਾਂ ਤੇ ਪਿੰਡਾਂ 'ਚ ਬਹੁਤ ਹੀ ਤੇਜ਼ੀ ਨਾਲ ਕੰਮ ਚੱਲ ਰਹੇ ਹਨ, ਜੋ ਕਿ ਬਹੁਤ ਜਲਦ ਨੇਪਰੇ ਚਾੜ੍ਹ ਦਿੱਤੇ ਜਾਣਗੇ। ਇਸ ਮੌਕੇ ਤੇ ਕੈਬਨਿਟ ਮੰਤਰੀ aruna chaudhary ਨੇ ਕਿਹਾ ਕਿ ਪਿੰਡਾਂ ਨੂੰ ਵੀ ਸ਼ਹਿਰਾਂ ਵਰਗਾ ਬਣਾਉਣ ਲਈ ਪੰਜਾਬ ਸਰਕਾਰ ਯਤਨਸ਼ੀਲ ਹੈ। ਇਸ ਲਈ ਪਿੰਡਾਂ ਦੀ ਨੁਹਾਰ ਬਦਲਣ ਲਈ ਫੰਡ ਮੁਹੱਈਆ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਉਹਨਾਂ ਦੋ ਸੌ ਵੀਹ ਪੰਚਾਇਤਾਂ ਨੂੰ ਸੱਤ ਕਰੋੜ ਅਠਤਾਲੀ ਲੱਖ ਰੁਪਏ ਦੇ ਚੈੱਕ ਤਕਸੀਮ ਕੀਤੇ।
ਤਕਰੀਬਨ ਦੋ ਸੌ ਵੀਹ ਪੰਚਾਇਤਾਂ ਨੂੰ ਸੱਤ ਕਰੋੜ ਅਠਤਾਲੀ ਲੱਖ ਰੁਪਏ ਦੇ ਚੈੱਕ ਵੰਡੇ ਨੇ, ਜਿਹੜੇ ਕਿ ਉਹਨਾਂ ਨੂੰ ਜੋ ਜੋ ਉਹਨਾਂ ਦੀ ਪਿੰਡ ਦੇ ਵਿੱਚ ਵਿਕਾਸ ਦੇ ਕੰਮਾਂ ਵਾਸਤੇ ਲੋੜ ਸੀ ਤੇ ਉਹਦਾ ਦੇ ਮੁਤਾਬਿਕ, ਉਹਨਾਂ ਦੇ ਲੋੜ ਮੁਤਾਬਿਕ ਅਸੀਂ ਚੈੱਕ ਦਿੱਤੇ ਨੇ। ਵੈਸੇ ਆਪਣੇ ਹਲਕੇ ਵਾਸਤੇ ਅਸੀਂ ਟੋਟਲ ਨੌ ਕਰੋੜ ਉਣੰਜਾ ਲੱਖ ਰੁਪਏ ਅਸੀਂ ਲੈ ਕੇ ਆਏ ਹਾਂ। ਸੋ ਇਹ ਜਿਹੜੇ ਬਾਕੀ ਇਸ ਤੋਂ ਇਲਾਵਾ ਸਵਾ ਦੋ ਕਰੋੜ, ਦੋ ਕਰੋੜ ਪੱਚੀ ਲੱਖ ਰੁਪਈਆ ਇੱਕ ਹੋਰ ਹੈ ਜਿਹੜਾ ਕਿ ਸਮਾਰਟ ਵਿਲੇਜਸ ਵਾਸਤੇ ਰੱਖਿਆ ਗਿਆ ਹੈ, ਉਹ ਵੀ ਇਹ ਦੋ ਤਿੰਨ ਦਿਨਾਂ ਤੱਕ ਉਹ ਵੀ ਦਿੱਤਾ ਜਾਏਗਾ ਤਾਂ ਕਿ ਪਿੰਡਾਂ ਦੀ ਨੁਹਾਰ ਬਦਲੀਏ। ਔਰ ਸਾਡਾ ਹਮੇਸ਼ਾ ਹੀ ਇਹ ਟੌਪ ਪ੍ਰਾਇਓਰਿਟੀ ਰਹੀ ਹੈ ਕਿ ਮੁੱਖ ਸਾਡਾ ਮੁੱਦਾ ਇਹੀ ਰਿਹਾ ਕਿ ਪਿੰਡਾਂ ਦੇ ਵਿੱਚ ਉਹਨਾਂ ਦੀ ਨੁਹਾਰ ਬਦਲਣ ਵਾਸਤੇ ਅਸੀਂ ਹਮੇਸ਼ਾ ਸਭ ਤੋਂ ਪਹਿਲੇ ਵਿਕਾਸ ਦੇ ਕੰਮਾਂ ਨੂੰ ਤਰਜੀਹ ਦਿੰਦੇ ਹਾਂ। ਔਰ ਤੁਹਾਨੂੰ ਪਤਾ ਹੈ ਕਿ dinanagar ਦੇ ਵਿਕਾਸ ਦੇ ਵਾਸਤੇ ਅਸੀਂ ਕਾਫੀ ਕੁਝ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਵੀ ਨਾਲ ਨੇ, ਔਰ ਨਾਲ ਨਾਲ ਸਾਡਾ ਫਰਜ਼ ਬਣਦਾ ਕਿ ਅਸੀਂ ਪਿੰਡਾਂ ਦੀ ਨੁਹਾਰ ਜਿਹੜੀ ਹੈ ਉਹ ਵੀ ਨਾਲ ਨਾਲ ਬਦਲੀਏ। ਸੋ ਪਿਛਲੇ ਦਿਨਾਂ 'ਚ ਜਿਵੇਂ ਸੀਵਰੇਜ ਸ਼ਹਿਰਾਂ ਵਾਸਤੇ ਰੱਖਿਆ ਆ, ਸ਼ਹਿਰ ਦੇ ਵਾਸਤੇ ਜਿਹੜਾ ਸੀਵਰੇਜ ਆ ਉਹਦਾ ਹੀ ਸੈਂਤੀ ਕਰੋੜ ਰੁਪਇਆ ਜਿਹੜਾ ਸੈਂਕਸ਼ਨ ਹੋਇਆ। ਉੱਥੇ ਕੰਸਰ ਲੋਕਲ ਗਵਰਨਮੈਂਟ ਦੇ ਮੰਤਰੀ ਨਵਜੋਤ ਸਿੱਧੂ ਜੀ ਨੇ ਇੱਥੇ ਨੀਂਹ ਪੱਥਰ ਰੱਖਿਆ ਆ, ਉਹ ਵੀ ਬਹੁਤ ਜਲਦੀ ਸ਼ੁਰੂ ਹੋਣ ਜਾ ਰਿਹਾ। ਉਹਦੇ ਨਾਲ ਨਾਲ ਪਿੰਡਾਂ 'ਚ ਵੀ ਅੱਜ ਅਸੀਂ ਉਹਨਾਂ ਦੇ ਵਿਕਾਸ ਵਾਸਤੇ ਵੀ ਅਸੀਂ ਚੈੱਕ ਵੰਡੇ ਆ।
ਮੈਮ ਦੇਖਣਾ ਦੇਖਣ।
ਮੈਂ ਅਸੀਂ ਇਸ ਬਿਲਕੁਲ ਇਸ ਤਰ੍ਹਾਂ ਦੀ ਰਾਏ ਨਹੀਂ ਰੱਖਦੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਇਲਾਕੇ ਦੇ, ਚਾਹੇ ਬਿਨਾਂ ਭੇਦਭਾਵ ਤੋਂ ਉੱਤੇ ਉੱਠ ਕੇ, ਰਾਜਨੀਤੀ ਤੋਂ ਉੱਤੇ ਉੱਠ ਕੇ ਹਰ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਹੈ, ਕਿਉਂਕਿ ਅਗਰ ਪਿੰਡ ਵਿੱਚ ਸਾਰੀ ਤਰ੍ਹਾਂ ਦੇ, ਜਦੋਂ ਇੱਕ ਵਾਰੀ ਉੱਥੋਂ ਦਾ ਐਮ ਐਲ ਏ ਜਿੱਤ ਜਾਂਦਾ ਹੈ, ਸੋ ਉਹ ਸਾਰੇ ਇਲਾਕੇ ਦਾ ਐਮ ਐਲ ਏ ਆ, ਸੋ ਉਹਦਾ ਫਰਜ਼ ਬਣਦਾ ਕਿ ਸਾਰੇ ਇਲਾਕੇ ਨੂੰ ਬਰਾਬਰ ਦੀ ਨਿਗਾਹ ਨਾਲ ਦੇਖੇ ਔਰ ਸਾਰੇ ਪਿੰਡਾਂ ਦਾ ਵਿਕਾਸ ਜਿਹੜਾ, ਸਰਬਪੱਖੀ ਵਿਕਾਸ ਜਿਹੜਾ ਹੈ ਉਹ ਜ਼ਰੂਰੀ ਹੈ। ਸੋ ਅਸੀਂ ਭੇਦਭਾਵ ਤੋਂ ਉੱਤੇ ਉੱਠ ਕੇ ਕੰਮ ਕਰਦੇ।
ਹਾਂਜੀ, ਅੱਜ ਅ, aruna chaudhary ਕੈਬਨਿਟ ਮਿਨਿਸਟਰ ਪੰਜਾਬ ਨੇ ਆਪਣੇ dinanagar ਹਲਕੇ ਦੇ ਵਿੱਚ ਪੰਚਾਇਤਾਂ ਨੂੰ ਡਿਵੈਲਪਮੈਂਟ ਵਾਸਤੇ ਚੈੱਕ ਵੰਡੇ ਆ ਔਰ ਲਗਭਗ ਸਾਰੀਆਂ ਹੀ ਲਗਭਗ ਪੰਚਾਇਤਾਂ ਨੂੰ ਕਵਰ ਕਰ ਲਿਆ। ਦੋ ਸੌ ਛਿਆਲੀ ਟੋਟਲ ਪੰਚਾਇਤਾਂ ਨੇ, ਜਿਨ੍ਹਾਂ 'ਚੋਂ ਦੋ ਸੌ ਵੀਹ ਪੰਚਾਇਤਾਂ ਨੂੰ ਅੱਜ ਅਸੀਂ ਵੰਡ ਦਿੱਤੇ। ਜਿਹੜੀਆਂ ਪੰਦਰਾਂ ਚੌਦਾਂ ਰਹਿੰਦੀਆਂ, ਉਹਨਾਂ ਦੀ ਪੇਮੈਂਟ ਵੀ ਆ ਰਹੀ ਹੈ। ਲਗਭਗ ਅਸੀਂ ਸਾਰੇ ਇਲਾਕੇ ਨੂੰ ਬਿਲਕੁਲ ਰੈਸ਼ਨਲਾਈਜ਼ ਤਰੀਕੇ ਦੇ ਨਾਲ ਡਿਵੈਲਪਮੈਂਟ ਵਾਸਤੇ ਅੱਜ ਚੈੱਕ ਵੰਡ ਸਮਾਰੋਹ ਕੀਤਾ।
news ਡੈਸਕ ਤੋਂ ਡਾਕਟਰ ਮੇਸ ਰੰਗਲ ਦੀ ਰਿਪੋਰਟ, LivingPunjab News, Dinanagar.